ਅੱਜ ਆਖਾਂ ਵਾਰਿਸ ਸ਼ਾਹ ਨੂੰ। ਅੱਜ ਅਸੀਂ ਇਹ ਕਵਿਤਾ ਕਰਾਂਗੇ। ਅੰਮ੍ਰਿਤਾ ਪ੍ਰੀਤਮ ਜੀ ਦੁਆਰਾ ਲਿਖੀ ਗਈ ਇਹ ਕਵਿਤਾ ਅੱਜ ਆਖਾਂ ਵਾਰਿਸ ਸ਼ਾਹ ਨੂੰ, ਇਹਦੀ ਪ੍ਰਸੰਗ ਸਹਿਤ ਵਿਆਖਿਆ ਅੱਜ ਆਪਾਂ ਕਰਨੀ ਹੈ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਵੇਂ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬ ਏ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਇਹ ਕਾਵਿ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਪੰਜਾਬੀ ਵਿੱਚ ਦਰਜ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਕਵਿਤਾ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਦੇ ਵਿੱਚ ਫਿਰ ਆਪਾਂ ਇਹਦੀ ਵਿਆਖਿਆ ਕਰਨੀ ਹੈ। ਇਸ ਕਵਿਤਾ ਦੇ ਵਿੱਚ ਕਵਿਤਰੀ ਅੰਮ੍ਰਿਤਾ ਪ੍ਰੀਤਮ ਨੇ ਪੰਜਾਬ ਦੀ ਵੰਡ ਸਮੇਂ ਹੋਈ ਪੰਜਾਬ ਦੀ ਹਾਲਤ ਜੋ ਸੀਗੀ, ਉਸ ਨੂੰ ਬਿਆਨ ਕੀਤਾ ਹੈ। ਅੰਮ੍ਰਿਤਾ ਪ੍ਰੀਤਮ ਕਵਿਤਰੀ ਹੀਰ ਰਾਂਝੇ ਦੀ ਪਿਆਰ ਦੀ ਕਹਾਣੀ, ਪ੍ਰੀਤ ਦੀ ਕਹਾਣੀ ਨੂੰ ਆਧਾਰ ਬਣਾ ਕੇ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੀ ਹੋਈ ਕਹਿੰਦੀ ਹੈ ਕਿ ਤੂੰ ਹੁਣ ਕਿਤੋਂ ਕਬਰਾਂ ਵਿੱਚੋਂ ਬੋਲ ਤੇ ਇੱਕ ਵਾਰੀ ਪਿਆਰ ਦੀ ਕਹਾਣੀ ਨੂੰ ਬਿਆਨ ਕਰ। ਉਸ ਸਮੇਂ ਪੰਜਾਬ ਦੀ ਇੱਕ ਧੀ ਹੀਰ ਤੇ ਜਦੋਂ ਉੱਤੇ ਜਦੋਂ ਜ਼ੁਲਮ ਹੋਇਆ ਤਾਂ ਤੂੰ ਪ੍ਰੀਤ ਦੀ ਕਹਾਣੀ ਨੂੰ ਵੈਣ ਪਾ ਪਾ ਕੇ, ਹੇਕਾਂ ਮਾਰ ਮਾਰ ਕੇ ਬਿਆਨ ਕੀਤਾ ਸੀ। ਪਰ ਅੱਜ ਜ਼ੁਲਮ ਦੀਆਂ ਸ਼ਿਕਾਰ ਹੋਈਆਂ ਪੰਜਾਬ ਦੀਆਂ ਲੱਖਾਂ ਧੀਆਂ ਜਿਹੜੀਆਂ, ਉਹ ਤੈਨੂੰ ਫੇਰ ਪੁਕਾਰ ਰਹੀਆਂ ਹਨ। ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ ਤੇ ਉਹਨਾਂ ਪਾਣੀਆਂ ਦਰਦ ਨੂੰ ਦਿੱਤਾ ਪਾਣੀ ਲਾ। ਇਹਨਾਂ ਸਤਰਾਂ ਦੇ ਵਿੱਚ ਕਵਿਤਰੀ ਜਿਹੜੀ ਹੈ ਅੰਮ੍ਰਿਤਾ ਪ੍ਰੀਤਮ, ਉਹ ਕਹਿੰਦੀ ਹੈ ਕਿ ਇਸ਼ਕ ਦੇ ਦਰਦ ਤੇ ਦੂਜਿਆਂ ਦੇ ਦਰਦ ਨੂੰ ਜਾਣਨ ਵਾਲਿਆ, ਜਰਾ ਉੱਠ ਕੇ ਵੇਖ ਤਾਂ ਸਹੀ ਕਿ ਤੇਰੇ ਪੰਜਾਬ ਦਾ ਕੀ ਹਾਲ ਹੋ ਰਿਹਾ ਹੈ। ਜਿਨ੍ਹਾਂ ਜੰਗਲਾਂ ਵਿੱਚ ਕਦੇ ਰਾਂਝਾ ਘੁੰਮਦਾ ਸੀ, ਉਹ ਅੱਜ ਮਜ਼ਲੂਮ ਲੋਕਾਂ ਦੀਆਂ ਲਾਸ਼ਾਂ ਉਸ ਜਗ੍ਹਾ ਦੇ ਉੱਤੇ ਪਈਆਂ ਹੋਈਆਂ ਹਨ ਤੇ ਉਹਨਾਂ ਨੇ ਉਹਨਾਂ ਦੇ ਲਹੂ ਦਾ ਜਿਹੜਾ ਦਰਿਆ ਹੈ, ਚਨਾਬ ਹੈ, ਉਹ ਭਰੀ ਪਈ ਹੈ। ਇੰਜ ਪ੍ਰਤੀਤ ਹੁੰਦਾ ਹੈ, ਇੰਜ ਲੱਗਦਾ ਹੈ ਕਿ ਜਿਵੇਂ ਧਰਮ ਦੇ ਠੇਕੇਦਾਰਾਂ ਨੇ ਪੰਜਾਂ ਪਾਣੀਆਂ, ਪੰਜਾਂ ਦਰਿਆਵਾਂ ਤੇ ਪੰਜਾਬ ਦੀ ਧਰਤੀ ਵਿੱਚ ਨਫ਼ਰਤ ਤੇ ਜ਼ਹਿਰ ਨੂੰ ਰਲਾ ਕੇ ਪੇਸ਼ ਕਰ ਦਿੱਤਾ ਹੋਵੇ। ਸਾਰੀ ਧਰਤ ਹੀ ਜ਼ੁਲਮ ਤੇ ਨਫ਼ਰਤ ਦੇ ਜ਼ਹਿਰ ਦੇ ਨਾਲ ਜ਼ਹਿਰੀਲੀ ਹੋ ਗਈ ਹੈ। ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਠ ਗਿੱਠ ਲਾਲੀਆਂ, ਗਿੱਠ ਗਿੱਠ ਚੜ੍ਹੀਆਂ ਲਾਲੀਆਂ, ਫੁੱਟ ਫੁੱਟ ਚੜ੍ਹਿਆ ਕਹਿਰ। ਨਾਰਾਂ ਨਾਗਾਂ ਕੀਲੇ ਲੋਕ ਮੂੰਹ, ਬਸ ਫਿਰ ਡੰਗ ਹੀ ਡੰਗ, ਪੱਲੇ ਪੱਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਇਹਨਾਂ ਸਤਰਾਂ ਦੇ ਵਿੱਚ ਕਵਿਤਰੀ ਜ਼ਮੀਨ ਵਿੱਚੋਂ ਲੂੰ ਲੂੰ ਕਰਦਾ ਹੋਇਆ ਨਫ਼ਰਤ ਭਰਿਆ ਹੋਇਆ ਜ਼ਹਿਰ ਇਸ ਫੁੱਟ ਰਿਹਾ ਹੈ, ਉਹ ਇਸ ਬਾਰੇ ਬਿਆਨ ਕਰ ਰਹੀ ਹੈ ਕਿ ਹਰ ਇੱਕ ਦੇ ਮਨ ਵਿੱਚ ਜ਼ਹਿਰ ਭਰਿਆ ਹੋਇਆ ਹੈ, ਨਫ਼ਰਤ ਭਰੀ ਹੋਈ ਹੈ ਤੇ ਉਹ ਜ਼ਹਿਰ ਬਣ ਕੇ ਫੁੱਟ-ਫੁੱਟ ਕੇ ਫੁੱਟ ਰਿਹਾ ਹੈ, ਫੁੱਟ ਫੁੱਟ ਕੇ ਸਾਹਮਣੇ ਆ ਰਿਹਾ ਹੈ। ਧਰਮ ਦੇ ਠੇਕੇਦਾਰ ਜਿਹੜੇ ਹੈ, ਉਹਨਾਂ ਨੇ ਕੱਟੜ ਲੋਕਾਂ ਦੇ ਨਫ਼ਰਤ ਤੇ ਜ਼ੁਲਮ ਦਾ ਜ਼ਹਿਰ ਫੈਲਾ ਰੱਖਿਆ ਹੈ ਤੇ ਉਹ ਹਰ ਕਿਸੇ ਨੂੰ ਡੰਗ ਰਹੇ ਹਨ। ਇਸ ਜਿਸ ਕਰਕੇ ਪੰਜਾਬ ਦੇ ਵਾਸੀ ਇਸ ਜ਼ੁਲਮ ਦੇ ਸ਼ਿਕਾਰ ਹੋ ਕੇ ਉਹਨਾਂ ਦੇ ਸਰੀਰ ਜਿਹੜੇ ਹੈ ਜ਼ਹਿਰ ਦੇ ਨਾਲ ਨੀਲੇ ਪੈ ਗਏ ਹਨ। ਵੇ ਗਲਿਓਂ ਟੁੱਟੇ ਗੀਤ ਫਿਰ ਤਕਲਿਓਂ ਟੁੱਟੀ ਤੰਦ, ਤ੍ਰਿੰਜਣੇ ਟੁੱਟੀਆਂ ਸਹੇਲੀਆਂ, ਚਰਖੜੇ ਕੁੱਕਰ ਬੰਦ। ਜਿੱਥੇ ਵੱਜਦੀ ਸੀ ਘੁੱਗ ਪਿਆਰ ਦੀ, ਉਹ ਵੰਝਲੀ ਗਈ ਗਵਾਚ। ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਸਦੀ ਜਾਚ। ਇਹਨਾਂ ਸਤਰਾਂ ਦੇ ਵਿੱਚ ਕਵਿਤਰੀ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਪ੍ਰੀਤ ਦੀਆਂ ਕਹਾਣੀਆਂ ਵੇਲੇ ਗਲੀਆਂ ਵਿੱਚ ਜੋ ਗੀਤ ਗਾਏ ਜਾਂਦੇ ਸੀ, ਉਹ ਅੱਜ ਦੇ ਸਮੇਂ ਵਿੱਚ ਕਿੱਥੇ ਚਲੇ ਗਏ? ਹੁਣ ਗੱਲਾਂ ਗਲੀਆਂ ਦੇ ਵਿੱਚ ਨਿਕਲਣ ਵਾਲੇ ਪਿਆਰ ਦੇ ਗੀਤ, ਗਲੇ ਦੇ ਵਿੱਚੋਂ ਜਿਹੜੇ ਗਲੀਆਂ ਵਿੱਚ ਘੁੰਮਦੇ ਘੁੰਮਦੇ ਗਲੇ ਦੇ ਵਿੱਚੋਂ ਜਿਹੜੇ ਪ੍ਰੀਤ ਦੇ ਪਿਆਰ ਦੇ ਗੀਤ ਸੀ, ਉਹ ਕਿਸ ਤਰ੍ਹਾਂ ਇਸ ਤਰ੍ਹਾਂ ਟੁੱਟ ਗਏ ਹਨ ਜਿਵੇਂ ਚਰਖੇ ਦੇ ਤਕਲੇ ਦੀ ਤੰਦ ਜਿਹੜੀ ਹੈ ਉਹ ਟੁੱਟ ਜਾਂਦੀ ਹੈ। ਜਿਵੇਂ ਚਰ ਚੱਖ ਚਰਖੇ ਦੀ ਤੰਦ ਜਿਹੜਾ ਧਾਗਾ ਟੁੱਟਦਾ, ਇਸ ਤਰ੍ਹਾਂ ਉਹ ਜਿਹੜੇ ਗੀਤ ਹੈ ਉਹ ਟੁੱਟ ਗਏ ਹਨ। ਹੁਣ ਤਾਂ ਚਰਖਾ ਕੱਤਦੀਆਂ ਸਹੇਲੀਆਂ ਵੀ ਵੱਖ-ਵੱਖ ਹੋ ਕੇ ਵਿਛੜ ਗਈਆਂ, ਕਿਉਂਕਿ ਅੱਜ ਕੱਲ੍ਹ ਕੋਈ ਵੀ ਚਰਖਾ ਨਹੀਂ ਕੱਤਦਾ ਤੇ ਚਰਖੇ ਦੀ ਕੂਕ ਸਦਾ ਲਈ ਬੰਦ ਹੋ ਗਈ ਹੈ। ਹੁਣ ਤਾਂ ਉਹ ਸਮਾਂ ਗਵਾਚ ਗਿਆ ਹੈ ਜਦੋਂ ਪਿਆਰ ਦੀ ਵੰਝਲੀ ਜਿਹੜੀ ਹੈ ਵੱਜਦੀ ਸੀ। ਹੁਣ ਪਹਿਲਾਂ ਵਾਂਗ ਸੱਚਾ ਪਿਆਰ ਕਰਨ ਵਾਲੇ ਰਾਂਝੇ ਵੀ ਨਹੀਂ ਰਹੇ ਤੇ ਪਿਆਰ ਦੀ ਜਾਚ, ਜਿਨ੍ਹਾਂ ਨੂੰ ਪਿਆਰ ਦੀ ਜਾਚ ਹੋਵੇ, ਹੁਣ ਤਾਂ ਹਰ ਕੋਈ ਨਫ਼ਰਤ ਤੇ ਗੁੱਸੇ ਦੇ ਨਾਲ ਭਰਿਆ ਪਿਆ ਹੈ। ਵੇ ਅੱਜ ਸਭੇ ਕੈਦੋ ਬਣ ਗਏ ਹੁਸਨ ਇਸ਼ਕ ਦੇ ਚੋਰ, ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇਹਨਾਂ ਸਤਰਾਂ ਦੇ ਵਿੱਚ ਕਵਿਤਰੀ ਅੰਮ੍ਰਿਤਾ ਪ੍ਰੀਤਮ ਕਹਿੰਦੀ ਹੈ ਕਿ ਇਸ ਯੁੱਗ ਦੇ ਵਿੱਚ ਹਰ ਪਾਸੇ ਜ਼ਹਿਰ ਤੇ ਜ਼ਹਿਰ ਤੇ ਜ਼ੁਲਮ ਦਾ ਢਾਉਣ ਵਾਲੇ ਕੈਦੋ ਜਿਹੜੇ ਹੈ ਉਹ ਬੈਠੇ ਹੋਏ ਹਨ। ਪਿਆਰ ਮੁਹੱਬਤ ਦੇ ਨਫ਼ਰਤ ਦਾ ਜ਼ਹਿਰ ਘੋਲਦੇ ਹਨ। ਜਿਹੜੇ ਕੈਦੋ ਹੈ ਉਹ ਪਿਆਰ ਤੇ ਨਫ਼ਰਤ ਦੇ ਵਿੱਚ ਜ਼ਹਿਰ ਘੋਲਦੇ ਹਨ ਤੇ ਕਿਸੇ ਦਾ ਪਿਆਰ ਸਿਰਫ ਸਵਾਰਥ ਹੈ। ਪਰ ਅੱਜ ਉਹ ਵਾਰਿਸ ਸ਼ਾਹ ਕਿੱਥੋਂ ਲੈ ਕੇ ਆਈਏ ਜਿਸ ਦੇ ਸੱਚੇ ਪਿਆਰ ਦੀ ਕਹਾਣੀ ਨੂੰ ਬਿਆਨ ਕੀਤਾ ਗਿਆ ਹੈ। ਅੰਤ ਵਿੱਚ ਕਵਿਤਰੀ ਅੰਮ੍ਰਿਤਾ ਪ੍ਰੀਤਮ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੇ ਹੋਏ ਕਹਿੰਦੀ ਹੈ ਕਿ ਕਿਤੋਂ ਕਬਰਾਂ ਵਿੱਚੋਂ ਬੋਲ, ਤਾਂ ਕਿ ਇਸ ਪੰਜਾਬ ਵਿੱਚ ਫੈਲੀ ਹੋਈ ਭੈੜੀ ਨਫ਼ਰਤ ਜਿਹੜੀ ਉਹ ਖਤਮ ਹੋ ਸਕੇ ਤੇ ਪਿਆਰ ਵਾਲਾ ਕੋਈ ਅਗਲਾ ਵਰਕਾ ਖੁੱਲ੍ਹ ਜਾਵੇ, ਹਰ ਪਾਸੇ ਵਿੱਚ ਹਰ ਪਾਸੇ ਤੋਂ ਪਿਆਰ ਹੀ ਪਿਆਰ ਨਜ਼ਰ ਆਵੇ। ਸ਼ੁਕਰੀਆ ਜੀ।